ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਵੀਡੀਓ ਸ਼ੁਰੂ। ਹਾਂਜੀ, ਤੇ ਪਹਿਲਾ ਕਮੈਂਟ ਸਰਬਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਿਮਰਜੀਤ ਕੌਰ, ਬਹੁਤ ਬਹੁਤ ਧੰਨਵਾਦ ਜੀ। ਸਵਰਨਜੀਤ ਕੌਰ ਰਾਮਪੁਰੇ ਤੋਂ, ਬਹੁਤ ਬਹੁਤ ਧੰਨਵਾਦ ਜੀ। ਸ਼ਿਵਨ ਜੋਹਲ, ਸ਼ਿਵਨ ਜੋਹਲ, ਸ਼ਿਵਨ ਜੋਹਲ, ਬਹੁਤ ਬਹੁਤ ਧੰਨਵਾਦ ਜੀ। ਕੇਵਲ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਗੁਰਨੂਰ ਸਿੰਘ, ਬਹੁਤ ਬਹੁਤ ਧੰਨਵਾਦ ਜੀ। ਜਸ਼ਨ ਢਿੱਲੋਂ, ਬਹੁਤ ਬਹੁਤ ਧੰਨਵਾਦ ਜੀ। ਪ੍ਰੀਤੀ ਰਾਣੀ, ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਬਹੁਤ ਵਧੀਆ ਚੀਜ਼ ਆਪਾਂ ਲੈ ਕੇ ਆਏ ਜਿਹੜੇ ਝੁਰੜੀਆਂ ਵਾਸਤੇ। ਹੁਣ ਨਾ ਸਰਦੀ ਦੇ ਵਿੱਚ ਆਪਾਂ ਨੂੰ ਇੰਨੀ ਜ਼ਿਆਦਾ ਕੇਅਰ ਕਰਨੀ ਪੈਣੀ ਸਕਿਨ ਦੀ ਕਿ ਸਕਿਨ ਬਹੁਤ ਜ਼ਿਆਦਾ ਖਰਾਬ ਹੋ ਜੂਗੀ ਸਰਦੀਆਂ ਦੇ ਵਿੱਚ। ਤੇ ਜੇ ਆਪਾਂ ਥੋੜਾ ਜਿਹਾ ਵੀ ਧਿਆਨ ਨਾ ਦਿੱਤਾ ਨਾ, ਬਹੁਤ ਜ਼ਿਆਦਾ ਖਰਾਬ ਹੋ ਜੂਗੀ ਸਕਿਨ ਆਪਣੀ, ਕਿਉਂਕਿ ਜਿਹੜੀ ਸਕਿਨ ਖਰਾਬ ਹੋਣ ਦੀ ਹੈ ਨਾ, ਉਹ ਸਰਦੀਆਂ ਤੋਂ ਸ਼ੁਰੂ ਹੋ ਜਾਂਦੀ ਹੈ ਝੁਰੜੀਆਂ ਪੈਣੀਆਂ, ਕਿਉਂਕਿ ਮੇਨ ਪ੍ਰੋਬਲਮ ਆ ਰਹੀ ਆ ਝੁਰੜੀਆਂ ਦੀ। ਬਹੁਤ ਜ਼ਿਆਦਾ ਝੁਰੜੀਆਂ ਪੈਂਦੀਆਂ ਏ। ਮੈਨੂੰ ਬੜੇ ਕਮੈਂਟ ਆਉਂਦੇ ਭੈਣਾਂ ਦੇ ਕਿ ਭੈਣੇ ਸਾਡੇ ਤਾਂ ਬਾਹਲੀ ਛੇਤੀ ਝੁਰੜੀਆਂ ਪੈ ਗਈਆਂ, ਬਾਹਲਾ ਹੀ ਫੇਸ ਖਰਾਬ ਦਿਖਦਾ ਏ, ਤੇ ਝੁਰੜੀਆਂ ਵਾਸਤੇ ਕੁਛ ਦੱਸੋ। ਝੁਰੜੀਆਂ ਝੁਰੜੀਆਂ ਦਾ ਸਭ ਤੋਂ ਤਾਂ ਜ਼ਿਆਦਾ ਹੁੰਦੀ ਹੈ ਵੀ ਡਰਾਈਨੈਸ ਹੋ ਜਾਂਦੀ ਹੈ ਜਦੋਂ ਸਕਿਨ ਦੇ ਵਿੱਚ ਨਾ, ਉਸ ਟਾਈਮ ਬਹੁਤ ਜ਼ਿਆਦਾ ਝੁਰੜੀਆਂ ਆਉਂਦੀਆਂ। ਤੇ ਇੱਕ ਆਪਾਂ ਥੋੜਾ ਜਿਹਾ ਹੋਰ ਤੁਹਾਨੂੰ ਇੱਕ ਚੀਜ਼ ਦੱਸਦੇ ਹਾਂ ਤੁਹਾਡੇ ਫਾਇਦੇ ਵਾਸਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ, ਜਿਵੇਂ ਐਂਟੀ ਏਜਿੰਗ ਵਾਸਤੇ ਉਹ ਵੀ ਬਹੁਤ ਵਧੀਆ ਏ ਵੀ ਤੁਹਾਡੇ ਝੁਰੜੀਆਂ ਨਾ ਆਉਣ ਤੇ ਤੁਹਾਡੇ ਫੇਸ ਸਕਿਨ ਚਮਕੇ, ਵਾਲ ਵੀ ਵਧੀਆ ਰਹਿਣ। ਤੁਸੀਂ ਜਿਵੇਂ ਆਪਾਂ ਕਹਿੰਦੇ ਨਾਭੀ ਹੈ ਨਾ, ਧੁੰਨੀ ਆਪਾਂ ਬੋਲਦੇ ਹਾਂ ਜਿਵੇਂ ਪੰਜਾਬੀ ਦੇ ਵਿੱਚ, ਧੁੰਨੀ ਦੇ ਵਿੱਚ ਤੁਸੀਂ ਦੇਸੀ ਘਿਓ ਜਾਂ ਨਾਰੀਅਲ ਦਾ ਤੇਲ ਜ਼ਰੂਰ ਲਗਾ ਕੇ ਰਾਤ ਨੂੰ ਸੋਇਆ ਕਰੋ ਤੇ ਬਹੁਤ ਫਾਇਦਾ ਹੋਊਗਾ ਤੁਹਾਨੂੰ। ਸਕਿਨ ਤੁਹਾਡੀ ਇੱਕਦਮ ਚਮਕੂਗੀ, ਬਹੁਤ ਵਧੀਆ, ਕਾਫੀ ਬਿਮਾਰੀਆਂ ਹੈ ਜਿਹੜੀਆਂ ਤੋਂ ਆਪਾਂ ਨੂੰ ਰਾਹਤ ਮਿਲੂਗੀ। ਬਹੁਤ ਵਧੀਆ ਚੀਜ਼ ਆ ਤੇ ਉਹ ਕੰਮ ਜ਼ਰੂਰ ਕਰ ਲਿਆ ਕਰੋ। ਉਹਦੇ ਨਾਲ ਤੁਹਾਡੇ ਮਤਲਬ ਸਾਰੇ ਪੂਰੇ ਜਿਵੇਂ ਆਪਾਂ ਕਹਿੰਦੇ ਆ ਵੀ ਸਰੀਰ ਦੇ ਵਿੱਚ ਆਪਣੇ ਜੋ ਵੀ ਡਰਾਈਨੈਸ ਹੁੰਦੀ ਆ ਤੇ ਹੌਲੀ ਹੌਲੀ ਕਰਕੇ ਖਤਮ ਹੋ ਜੂਗੀ। ਤੁਸੀਂ ਜ਼ਰੂਰ ਲਗਾਇਆ ਕਰੋ ਜੀ। ਤੇ ਆਪਾਂ ਤੁਹਾਨੂੰ ਅੱਜ ਦੱਸਦੇ ਆ ਜਿਹੜੀ ਵੀਡੀਓ ਬਹੁਤ ਵਧੀਆ ਹੈ ਝੁਰੜੀਆਂ ਵਾਸਤੇ ਖਾਸ ਕਰਕੇ। ਤੇ ਪਹਿਲਾ ਜਿਹੜਾ ਆਪਾਂ ਲਿਆ ਏ, ਆ ਦੇਖੋ ਜੀ, ਗ੍ਰਿਸਲੀਨ ਆਪਾਂ ਲੈ ਲਈਏ। ਆ ਦੇਖੋ ਜੀ, ਤੁਸੀਂ ਕਿਸੇ ਵੀ ਕੰਪਨੀ ਦੀ ਲੈ ਸਕਦੇ ਹੋ, ਠੀਕ ਹੈ ਨਾ। ਗ੍ਰਿਸਲੀਨ ਆਪਾਂ ਪਾ ਲੈਣੀ ਇਹਦੇ ਵਿੱਚ ਥੋੜੀ ਜੀ।
ਦੇਖੋ ਜੀ, ਤੁਸੀਂ ਇੱਕ ਚਮਚਾ ਲੈ ਸਕਦੇ ਹੋ ਗ੍ਰਿਸਲੀਨ ਦਾ। ਤੇ ਹੁਣ ਤੁਸੀਂ ਕੀ ਕਰਨਾ ਹੈ, ਐਲੋਵੀਰਾ ਜੈਲ ਇੱਕ ਚਮਚਾ ਹੀ ਤੁਸੀਂ ਐਲੋਵੀਰਾ ਜੈਲ ਦਾ ਪਾ ਲੈਣਾ ਵਿੱਚ। ਆਪਾਂ ਇੱਕ ਚਮਚਾ ਹੀ ਐਲੋਵੀਰਾ ਜੈਲ ਦਾ ਪਾ ਲਿਆ, ਗ੍ਰਿਸਲੀਨ ਪਾ ਲਈ। ਹੁਣ ਆਪਾਂ ਕੀ ਕਰਨਾ, ਇਹਦੇ ਵਿੱਚ ਇੱਕ ਚੀਜ਼ ਇਹਦੇ ਵਿੱਚ ਹੋਰ ਐਡ ਕਰਨੀ ਆ ਆਪਾਂ, ਉਹ ਵੀ ਬਹੁਤ ਫਾਇਦੇ ਵਾਲੀ ਚੀਜ਼ ਹੈ। ਵਿਟਾਮਿਨ ਈ ਦਾ ਕੈਪਸੂਲ, ਇਹ ਆਪਾਂ ਨੂੰ ਬੜੀ ਆਸਾਨੀ ਦੇ ਨਾਲ ਮਿਲ ਜਾਂਦੇ ਆ, ਕਿਸੇ ਵੀ ਮੈਡੀਕਲ ਸਟੋਰ ਤੋਂ ਆਪਾਂ ਲਿਆ ਕੇ ਰੱਖ ਸਕਦੇ ਹਾਂ। ਜਿਹੜਾ ਇਹਦੇ ਵਿੱਚ ਆਇਲ ਹੁੰਦਾ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ, ਬਹੁਤ ਹੀ ਜ਼ਿਆਦਾ ਵਧੀਆ। ਤੇ ਤਿੰਨ ਚੀਜ਼ਾਂ ਹੈ, ਆਪਾਂ ਇਹਨੂੰ ਚੰਗੀ ਤਰ੍ਹਾਂ ਕਰ ਲੈਣਾ ਮਿਕਸ। ਤੇ ਇਹ ਨਾ ਜਿਵੇਂ ਆਪਾਂ ਕਹਿੰਦੇ ਕਰੀਮ ਦਾ ਟੈਕਸਚਰ ਲੈ ਲੂਗਾ, ਕਰੀਮੀ ਕਰੀਮੀ ਹੋ ਜੂ। ਤੇ ਇਹਨੂੰ ਤੁਸੀਂ ਜ਼ਿਆਦਾ ਵੀ ਬਣਾ ਕੇ ਰੱਖ ਸਕਦੇ ਹੋ, ਸਟੋਰ ਕਰਕੇ ਕਿਸੇ ਛੋਟੀ ਜਿਹੀ ਡੱਬੀ ਦੇ ਵਿੱਚ ਪਾ ਕੇ ਰੱਖ ਲਿਓ। ਤੇ ਇਹਨੂੰ ਆਪਾਂ ਤੁਹਾਨੂੰ ਲਗਾਉਣ ਦਾ ਤਰੀਕਾ ਦੱਸਦੇ ਹਾਂ। ਆਹ ਦੇਖੋ, ਇਦਾਂ ਜਿਵੇਂ ਨਾ ਆਪਾਂ ਬਾਜ਼ਾਰੋਂ ਕੋਈ ਕਰੀਮ ਲੈ ਕੇ ਆਉਣੇ, ਉਸ ਤਰੀਕੇ ਦੀ ਬਣ ਗਈ ਇਹ। ਦੇਖੋ, ਬਹੁਤ ਵਧੀਆ ਬਣ ਗਈ ਹੈ। ਤੇ ਇਹਨੂੰ ਆਪਾਂ ਕੀ ਕਰਨਾ ਹੈ, ਜਦੋਂ ਆਪਾਂ ਚੰਗੀ ਤਰ੍ਹਾਂ ਆਪਣਾ ਮੂੰਹ ਹੱਥ ਧੋ ਲਿਆ ਰਾਤ ਨੂੰ ਸੌਣ ਟਾਈਮ, ਤੇ ਜ਼ਿਆਦਾ ਕਿਉਂਕਿ ਕੋਈ ਵੀ ਚੀਜ਼ ਆਪਣੀ ਜਦੋਂ ਆਪਾਂ ਇਹਨੂੰ ਪੂਰੀ ਰਾਤ ਲਗਾ ਕੇ ਰੱਖਾਂਗੇ ਫੇਰ ਹੀ ਆਪਣੇ ਅਸਰ ਕਰੂਗੀ, ਠੀਕ ਹੈ। ਤੇ ਇਹਨੂੰ ਆਪਾਂ ਕੀ ਕਰਨਾ, ਆਪਣੇ ਹੱਥਾਂ ਤੇ ਇਦਾਂ ਮਸਲ ਲੈਣਾ ਤੇ ਆਪਣੇ ਚਿਹਰੇ ਤੇ ਚੰਗੀ ਤਰ੍ਹਾਂ ਲਗਾ ਲੈਣਾ ਰਾਤ ਨੂੰ ਸੌਣ ਟਾਈਮ। ਦਿਨੇ ਨਹੀਂ ਲਗਾਉਣਾ, ਕਿਉਂਕਿ ਦਿਨੇ ਐਂ ਹੋ ਜਾਂਦਾ ਆਪਾਂ ਨਾ ਮਿੱਟੀ ਘੱਟਾ ਕੰਮ ਕਰਦੇ ਆ, ਮਿੱਟੀ ਘੱਟਾ ਪੈਂਦਾ ਆਪਣੇ ਫੇਸ ਦੇ ਉੱਪਰ ਤੇ ਫਿਰ ਬਹੁਤ ਹੀ ਜ਼ਿਆਦਾ ਨਾ ਖਰਾਬ ਹੋ ਜਾਂਦੀ ਸਕਿਨ। ਰਾਤ ਨੂੰ ਚੰਗੀ ਤਰ੍ਹਾਂ ਆਪਣਾ ਫੇਸ ਧੋ ਲੈਣਾ, ਕਰੀਮ ਬਣਾ ਕੇ ਆਪਣੇ ਕੋਲੇ ਰੱਖ ਲਿਓ ਤੇ ਫਿਰ ਤੁਸੀਂ ਇਹਨੂੰ ਲਗਾ ਕੇ ਤੇ ਸੌਂ ਜਿਓ ਤੇ ਬਹੁਤ ਵਧੀਆ ਰਿਜ਼ਲਟ ਤੁਹਾਨੂੰ ਮਿਲੂਗਾ। ਤੁਹਾਨੂੰ ਐਂ ਲੱਗੂਗਾ ਕਿ ਦਿਨ ਬ ਦਿਨ ਸਕਿਨ ਆਪਣੀ ਚਮਕਦੀ ਜਾ ਰਹੀ ਆ, ਬਹੁਤ ਵਧੀਆ ਹੋ ਰਹੀ ਆ, ਝੁਰੜੀਆਂ ਵੀ ਖਤਮ ਹੋ ਜਾਣਗੀਆਂ ਤੇ ਜਿਹੜੀਆਂ ਆਪਾਂ ਕਹਿੰਦੇ ਆ ਵੀ ਝੁਰੜੀਆਂ ਹੋਰ ਵੀ ਨਹੀਂ ਆਉਣਗੀਆਂ ਤੁਹਾਡੇ, ਇੱਕਦਮ ਵਧੀਆ ਹੋ ਜਾਊਗਾ। ਤੇ ਝੁਰੜੀਆਂ ਤੋਂ ਬਚਣਾ ਹੈ ਤਾਂ ਤੁਸੀਂ ਇਦਾਂ ਦੇ ਕੰਮ ਛੋਟੇ-ਛੋਟੇ ਜ਼ਰੂਰ ਕਰੋ ਤੇ ਬਹੁਤ ਵਧੀਆ ਇਹਨਾਂ ਚੀਜ਼ਾਂ ਦਾ ਜਿਹੜਾ ਫਾਇਦਾ ਬਹੁਤ ਹੁੰਦਾ ਹੈ।
ਕਈ ਵਾਰ ਆਪਾਂ ਨੂੰ ਐਂ ਲੱਗਦਾ ਵੀ ਨਹੀਂ, ਕੋਈ ਉਹ ਨਹੀਂ ਹੁੰਦਾ। ਕਈ ਭੈਣਾਂ ਮੈਨੂੰ ਕਹਿੰਦੀਆਂ ਨਹੀਂ, ਇਹਦੇ ਨਾਲ ਕੀ ਹੋਣਾ ਹੈ, ਪਰ ਜੇ ਤੁਸੀਂ ਲਗਾ ਕੇ ਦੇਖੋਗੇ ਤੁਹਾਨੂੰ ਲੱਗੂਗਾ ਕਿ ਦਿਨ ਬ ਦਿਨ ਸੱਚੀ ਫਾਇਦਾ ਹੋ ਰਿਹਾ ਹੈ। ਆਪਾਂ ਜਿੰਨੀਆਂ ਵੀ ਤੁਹਾਡੇ ਨਾਲ ਨੁਸਖੇ ਵਗੈਰਾ ਸ਼ੇਅਰ ਕਰਦੇ ਆ ਆਪਣੇ, ਸਾਰੇ ਬਹੁਤ ਹੀ ਕਾਰਗਰ ਹੁੰਦੇ ਆ। ਬਹੁਤ ਜਲਦੀ ਮਤਲਬ ਇੱਕਦਮ ਸਕਿਨ ਨਾ ਇਦਾਂ ਵਧੀਆ ਹੋ ਜਾਂਦੀ ਹੈ, ਹੈਲਦੀ ਸਕਿਨ ਰਹਿੰਦੀ ਹੈ ਹਮੇਸ਼ਾ ਹੀ, ਤੇ ਬਹੁਤ ਵਧੀਆ ਚੀਜ਼ ਆ। ਤੇ ਲਗਾ ਕੇ ਤੇ ਜ਼ਰੂਰ, ਇਹਦੇ ਨਾਲ ਕੋਈ ਜ਼ਿਆਦਾ ਆਇਲੀ ਜਿਹੀ ਵੀ ਸਕਿਨ ਨਹੀਂ ਲੱਗਦੀ, ਬਹੁਤ ਵਧੀਆ ਲੱਗੂਗਾ। ਆ ਦੇਖੋ, ਮੈਂ ਲਗਾਈ, ਮੈਨੂੰ ਆਇਆ ਕਿ ਮੈਂ ਵੀ ਫੇਸ ਵਗੈਰਾ ਧੋ ਕੇ ਨਾ ਤੇ ਫਿਰ ਉਸ ਤੋਂ ਬਾਅਦ ਲਗਾਉਂਗੀ ਰਾਤ ਨੂੰ ਫੇਸ ਤੇ, ਤੇ ਹੁਣ ਨਹੀਂ ਲਗਾਉਂਦੇ। ਤੇ ਇੱਕ ਮੈਂ ਤੁਹਾਨੂੰ ਹੋਰ ਚੀਜ਼ ਦਿਖਾਨੀ ਆ। ਹੁਣ ਜਿਵੇਂ ਕਿ ਸੰਤਰੇ ਬਹੁਤ ਜ਼ਿਆਦਾ ਹਨਾ, ਆਪਾਂ ਨੂੰ ਆਮ ਹੀ ਘਰਾਂ ਦੇ ਵਿੱਚ ਆਪਾਂ ਸੰਤਰੇ ਵਾਧੂ ਲੈ ਕੇ ਆਉਣੇ ਆ, ਤੇ ਜਿਹੜੇ ਸੰਤਰਿਆਂ ਦੇ ਛਿਲਕੇ ਹੁੰਦੇ ਆ ਉਹ ਆਪਾਂ ਐਂ ਸਿੱਟ ਦਿੰਨੇ ਆ ਉਹਦਾ, ਪਰ ਬਹੁਤ ਮਹਿੰਗੀ ਚੀਜ਼ ਆ ਉਹ। ਜੇ ਤੁਸੀਂ ਉਹਦਾ ਪਾਊਡਰ ਮੰਗਵਾਓਗੇ ਤੁਹਾਨੂੰ ਕਾਫੀ ਮਹਿੰਗਾ ਮਿਲੂਗਾ ਬਾਜ਼ਾਰੋਂ। ਤੇ ਤੁਸੀਂ ਕੀ ਕਰਨਾ ਹੈ, ਹੁਣ ਸੰਤਰੇ ਖਾ ਲਓ, ਜਿਹੜੇ ਉਹਦੇ ਛਿਲਕੇ ਅਲੱਗ ਕਰਕੇ ਰੱਖ ਲਓ। ਤੇ ਆਪਾਂ ਤੁਹਾਨੂੰ ਦੱਸਦੇ ਹਾਂ, ਆਪਾਂ ਦੇਖੋ ਜੀ, ਰੱਖਿਓ ਸੁਕਾਉਣ ਵਾਸਤੇ ਇਸ ਤਰੀਕੇ ਦੇ ਨਾਲ ਇੰਨੇ ਛੋਟੇ ਛੋਟੇ ਪੀਸ ਕਰ ਲਓ ਤੁਸੀਂ। ਹੁਣ ਤਾਂ ਧੁੱਪ ਵੀ ਪੈ ਰਹੀ ਆ, ਧੁੱਪੇ ਸੁਕਾ ਸਕਦੇ ਹੋ, ਕਿਉਂਕਿ ਹੁਣ ਜ਼ਿਆਦਾ ਮਤਲਬ ਉਹ ਨਹੀਂ ਧੁੱਪ ਹੈਗੀ। ਤੇ ਐਡੇ ਛੋਟੇ ਛੋਟੇ ਪੀਸ ਕਰ ਲਿਓ। ਆਹ ਦੇਖੋ ਜੀ, ਤੇ ਜਦੋਂ ਸੁੱਕ ਜਾਣਗੇ ਇਹਦਾ ਤੁਸੀਂ ਪਾਊਡਰ ਬਣਾ ਲਿਓ। ਵਿਟਾਮਿਨ ਸੀ ਸੰਤਰੇ ਨਾਲੋਂ ਜ਼ਿਆਦਾ ਉਹਦੇ ਛਿਲਕੇ ਦੇ ਵਿੱਚ ਹੁੰਦਾ ਏ। ਤੁਸੀਂ ਇਹਦਾ ਟੋਨਰ ਵੀ ਬਣਾ ਕੇ ਲਗਾ ਸਕਦੇ ਹੋ, ਮਤਲਬ ਇਹਨੂੰ ਉਬਾਲ ਕੇ ਆਪਾਂ ਵੀਡੀਓ ਪਾਵਾਂਗੇ, ਤੁਹਾਨੂੰ ਦੱਸਾਂਗੇ ਕਿਸ ਤਰੀਕੇ ਦੇ ਨਾਲ ਤੁਸੀਂ ਫੇਸ ਦੇ ਉੱਪਰ ਇਹਨੂੰ ਲਗਾ ਸਕਦੇ। ਤੁਸੀਂ ਇਸ ਤਰੀਕੇ ਦੇ ਨਾਲ ਇਹਨੂੰ ਰੱਖ ਸਕਦੇ ਹੋ, ਸੁਕਾ ਕੇ ਰੱਖ ਲਿਓ ਤੇ ਜਦੋਂ ਇਹ ਸੁੱਕ ਗਏ ਬਿਲਕੁਲ ਤੇ ਉਦੋਂ ਪਾਊਡਰ ਬਣਾ ਲਿਓ, ਤੇ ਫਿਰ ਤੁਸੀਂ ਉਹਨੂੰ ਦਹੀਂ 'ਚ ਮਿਲਾ ਕੇ ਜਾਂ ਗੁਲਾਬ ਜਲ 'ਚ ਮਿਲਾ ਕੇ ਪਾਊਡਰ ਨੂੰ ਤੁਸੀਂ ਆਪਣੇ ਫੇਸ ਤੇ ਲਗਾਓਗੇ। ਵਿਟਾਮਿਨ ਸੀ ਤੁਹਾਨੂੰ ਪਤਾ ਹੀ ਹੈ ਨਾ, ਸਕਿਨ ਵਾਸਤੇ ਆਪਣੇ ਬਹੁਤ ਜ਼ਿਆਦਾ ਵਧੀਆ ਚੀਜ਼ ਆ, ਤੁਹਾਡਾ ਚਿਹਰਾ ਇੱਕਦਮ ਖਿਲਿਆ ਰਹੂਗਾ। ਤੇ ਆਪਾਂ ਦੇਖ ਲਾ ਤੁਹਾਨੂੰ ਕਈ ਗੱਲਾਂ ਦੱਸਤੀਆਂ ਜੀ ਤੁਹਾਡੇ ਫਾਇਦੇ ਵਾਸਤੇ। ਆਪਾਂ ਛੋਟੀਆਂ ਛੋਟੀਆਂ ਕੋਸ਼ਿਸ਼ਾਂ ਕਰਦੇ ਹਾਂ ਕਿ ਆਪਣੀਆਂ ਭੈਣਾਂ ਜਿਹੜੀਆਂ ਵੀ ਆਪਣੇ ਨਾਲ ਜੁੜੀਆਂ ਹੋਈਆਂ ਤੇ ਉਹਨਾਂ ਦਾ ਵੱਧ ਤੋਂ ਵੱਧ ਫਾਇਦਾ ਹੋ ਜਾਵੇ। ਤੇ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਸੇ ਦੇ ਵੀ ਕੰਮ ਆ ਸਕਦੀ ਹੈ ਹਨਾ। ਕਈ ਵਾਰ ਹੁੰਦਾ ਹੈ ਕਿ ਜ਼ਿਆਦਾ ਮਤਲਬ ਕਿਸੇ ਨੂੰ ਜ਼ਰੂਰਤ ਹੁੰਦੀ ਆ, ਤੇ ਤੁਸੀਂ ਜ਼ਰੂਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਤੇ ਇਹਦੇ ਨਾਲ ਕੀ ਹੋਊਗਾ, ਜਿਹੜੇ ਛਿਲਕੇ ਆ ਜੋ ਆਹ ਹੋ ਜਾਂਦੇ ਆਪਣੇ ਫਿੰਸੀਆਂ ਵਗੈਰਾ ਹੁੰਦੀਆਂ ਚਿਹਰੇ ਦੇ ਉੱਪਰ, ਤੇ ਇਹਦਾ ਆਪਾਂ ਪਾਊਡਰ ਲਾਵਾਂਗੇ ਔਰੇਂਜ ਦੇ ਛਿਲਕਿਆਂ ਦਾ, ਤੇ ਫਿੰਸੀਆਂ ਵਗੈਰਾ ਬਿਲਕੁਲ ਗਾਇਬ ਹੋ ਜਾਣਗੀਆਂ, ਤੁਹਾਡੇ ਕਦੇ ਵੀ ਨਹੀਂ ਆਉਣਗੀਆਂ। ਤੇ ਬਹੁਤ ਵਧੀਆ ਚੀਜ਼ ਹੈ ਇਹ, ਤੇ ਜ਼ਰੂਰ ਤੁਸੀਂ ਇਹਨੂੰ ਵੇਸਟ ਨਾ ਕਰਿਆ ਕਰੋ, ਜ਼ਰੂਰ ਇਹਨੂੰ ਸੁਕਾ ਕੇ ਰੱਖੋ, ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੁੰਦੀ ਹੈ। ਠੀਕ ਹੈ ਜੀ, ਤੇ ਠੀਕ ਹੈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਵੇ। ਓਕੇ ਜੀ, ਧੰਨਵਾਦ।